ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਹਾੜੇ ਦੇ ਸਬੰਧ ਵਿੱਚ ਵਿਸ਼ਾਲ ਕ੍ਰਿਸਚਨ ਸ਼ੋਭਾ ਯਾਤਰਾ ਕਲਰਵੀ ਕ੍ਰਿਸਚਨ ਸਮਾਜ ਦੇ ਇੰਚਾਰਜ ਪਾਸਟਰ ਬਲਰਾਜ ਗਿੱਲ ਜੀ ਦੀ ਅਗਵਾਈ ਹੇਠ ਬੜੀ ਧੂਮਧਾਮ ਦੇ ਨਾਲ ਕੱਢੀ ਗਈ। ਇਸ ਮੌਕੇ ਤੇ ਵੱਖੋ-ਵੱਖ ਇਲਾਕਿਆਂ ਤੋਂ ਆਏ ਹੋਏ ਪਾਸਟਰ ਸਾਹਿਬਾਨ ਹਾਜ਼ਰ ਹੋਏ। ਇਹ ਸ਼ੋਭਾ ਯਾਤਰਾ ਝਬਾਲ ਰੋਡ ਦੇ ਨਜ਼ਦੀਕ ਪਿੰਡ ਇਬਨ ਕਲਾ ਤੋਂ ਕੱਢੀ ਗਈ, ਜੋ ਕਿ ਵੱਖੋ-ਵੱਖ ਇਲਾਕਿਆਂ ਤੋਂ ਹੁੰਦੀ ਹੋਈ ਵਾਪਸ ਇਬਨ ਕਲਾ ਵਿਖੇ ਸਮਾਪਤ ਹੋਈ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਕ੍ਰਿਸਚਨ ਸਮਾਜ ਦੇ ਚੇਅਰਮੈਨ ਜਸਪਾਲ ਮਸੀਹ ਅਤੇ ਰਾਜਪਾਲ ਮਸੀਹ ਜੀ ਵਿਸ਼ੇਸ਼ ਤੌਰ ਤੇ ਸ਼ੋਭਾ ਯਾਤਰਾ ਵਿੱਚ ਹਾਜ਼ਰ ਰਹੇ। ਉਹਨਾਂ ਨੇ ਸ਼ੋਭਾ ਯਾਤਰਾ ਦੇ ਬਾਰੇ ਜਾਣਕਾਰੀ ਦਿੱਤੀ ਅਤੇ ਸਮੂਹ ਦੇਸ਼ ਵਾਸੀਆਂ ਨੂੰ ਪ੍ਰਭੂ ਯਿਸੂ ਮਸੀਹ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਦਿੱਤੀਆਂ।
ਪ੍ਰਭੂ ਯਿਸੂ ਮਸੀਹ।
ਸਭ ਤੋਂ ਪਹਿਲੇ ਮੈਂ ਪੂਰੇ ਸੰਸਾਰ ਵਿੱਚ ਵਸਦੇ ਸਾਰੇ ਹੀ ਭਾਈਚਾਰਿਆਂ ਨੂੰ ਪ੍ਰਭੂ ਯਿਸੂ ਦੇ ਨਾਮ 'ਚ ਮੁਬਾਰਕਬਾਦ ਆਖਦਾ ਵਾਂ। ਹਿੰਦੂ ਵੀ ਸਾਡੇ, ਸਿੱਖ ਵੀ ਸਾਡੇ, ਮੁਸਲਮਾਨ ਵੀ ਸਾਡੇ, ਕ੍ਰਿਸਚਨ ਵੀ ਸਾਡੇ। ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ ਵਿੱਚ ਹਮ ਸਭ ਭਾਈ ਭਾਈ। ਤੇ ਮੈਂ ਪੂਰੇ ਸੰਸਾਰ ਨੂੰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀ ਮੁਬਾਰਕਬਾਦ ਦਿੰਦਾ ਵਾਂ। ਔਰ ਅੱਜ ਜੋ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਪਿੰਡ ਇਬਨ ਕਲਾਂ ਦੇ ਵਿੱਚ, ਜੋ ਕਿ ਪਾਸਟਰ ਬਲਰਾਜ ਗਿੱਲ ਮਿਨਿਸਟਰੀ ਵੱਲੋਂ ਕੱਢੀ ਜਾ ਰਹੀ ਹੈ, ਔਰ ਅਸੀਂ ਪਿੰਡ ਵਿੱਚੋਂ ਕੱਢਦੇ ਹੋਏ ਝਬਾਲ ਰੋਡ ਪ੍ਰਤਾਪਪੁਰ ਤੱਕ ਅਸੀਂ ਲੈ ਕੇ ਜਾਵਾਂਗੇ।
ਕਿੰਨੇ ਕੁ ਜਿਹੜੇ ਲੋਕ ਆ ਜਿਹੜੇ ਇਸ ਸ਼ੋਭਾ ਯਾਤਰਾ ਦੇ ਵਿੱਚ ਜਿਹੜਾ ਪ੍ਰਭੂ ਯਿਸੂ ਮਸੀਹ ਦੇ ਸ਼ਾਮਲ ਨੇ?
500 ਦੇ ਕਰੀਬ ਲੋਕ ਹੈਗੇ ਨੇ। ਕ੍ਰਿਸਮਸ ਦੇ 25 ਦਸੰਬਰ ਤੇ ਹਜ਼ਾਰਾਂ ਤੱਕ ਹੋਣਗੇ।
ਨਗਰ ਦੇ ਵਿੱਚੋਂ ਵਿੱਚੋਂ ਦੀ ਜਾ ਰਹੇ ਹੋ, ਜਿਹੜਾ ਲੋਕ ਨੇ ਪਿੰਡ ਵਾਸੀਆਂ ਵੱਲੋਂ ਪ੍ਰਭੂ ਜੀ ਦੇ ਸ਼ੋਭਾ ਯਾਤਰਾ ਨੂੰ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ?
ਸਰ, ਇੱਕ ਤਾਂ ਨਗਰ ਦੇ ਵਿੱਚੋਂ ਜਾਣ ਦੇ ਕੁਝ ਮਕਸਦ ਨੇ। ਅੱਜ ਨੌਜਵਾਨ ਪੀੜ੍ਹੀ ਜਿਹੜੀ ਆ ਨਸ਼ਿਆਂ ਦੇ ਵੱਲ ਆ, ਗੁੰਮਰਾਹ ਹੋ ਚੁੱਕੀ ਆ, ਕਿਉਂਕਿ ਮੈਂ ਵੀ ਪਹਿਲੇ ਬਹੁਤ ਜ਼ਿਆਦਾ ਨਸ਼ੇ ਕਰਦਾ ਸੀਗਾ। ਮੈਂ ਜਿੰਨੇ ਵੀ ਘਰਾਂ ਦੇ ਵਿੱਚ ਗਿਆ ਵਾਂ ਮੁਬਾਰਕਬਾਦ ਦੇਣ, ਉਹਨਾਂ ਦੇ ਬੱਚਿਆਂ ਨੂੰ ਪ੍ਰਭੂ ਯਿਸੂ ਮਸੀਹ ਨੇ ਇਸ ਧਰਤੀ ਤੇ ਆ ਕੇ ਇੱਕ ਅੱਛਾ ਸੰਦੇਸ਼ ਦੇ ਕੇ ਬਚਾਇਆ ਵਾ। ਔਰ ਘਰ ਘਰ ਜਾਣ ਦਾ ਮਕਸਦ ਇਹ ਹੈ ਕਿ ਸਭ ਨੂੰ ਵਧਾਈ ਦੇ ਰਹੇ ਹਾਂ ਔਰ ਅਸੀਂ ਚਾਹੁੰਦੇ ਹਾਂ ਕਿ ਜਿੰਨੇ ਵੀ ਲੋਕ ਆ ਜੋ ਨਸ਼ਿਆਂ ਦੇ ਵਿੱਚ ਆ, ਪਾਪ ਦੇ ਗੁਲਾਮ ਹੈ, ਸਭ ਛੁਡਾਏ ਜਾਣ ਤੇ ਬਚਾਏ ਜਾਣ।
ਪ੍ਰਭੂ ਯਿਸੂ ਮਸੀਹ ਜੀ ਇੱਕ ਜਿਹੜੇ ਆ ਫਰਿਸ਼ਤੇ ਸਨ, ਇੱਕ ਮਸੀਹੇ ਸਨ, ਇੱਕ ਜਿਹੜੇ ਉਹਨਾਂ ਨੇ ਸੰਦੇਸ਼ ਲੋਕਾਂ ਨੂੰ ਭਾਈਚਾਰਾ ਇਕਜੁੱਟ ਹੋਣ ਵਾਸਤੇ ਦਿੱਤਾ।
ਨਹੀਂ, ਪ੍ਰਭੂ ਯਿਸੂ ਫਰਿਸ਼ਤੇ ਨਹੀਂ ਸਨ, ਉਹ ਰਾਜਿਆਂ ਦੇ ਰਾਜੇ ਤੇ ਪ੍ਰਭੂਆਂ ਦੇ ਪ੍ਰਭੂ ਹਨ।
ਤੁਹਾਡੇ ਵੱਲੋਂ ਜੀ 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 ਜੀ
ਉਹ ਫਰਿਸ਼ਤਿਆਂ ਦੇ ਵੀ ਖੁਦਾ ਨੇ, ਉਸ ਧਰਤੀ ਤੇ ਮਨੁੱਖ ਦੇ ਰੂਪ ਦੇ ਵਿੱਚ ਆਏ।
ਜੀ। ਜਿਹੜਾ ਉਹਨਾਂ ਵੱਲੋਂ ਜਿਹੜਾ ਸਾਰਿਆਂ ਨੂੰ ਇਕਜੁੱਟ ਹੋਣ ਵਾਸਤੇ ਸਾਰਿਆਂ ਨੂੰ ਸੰਦੇਸ਼ ਦਿੱਤਾ ਜਾਂਦਾ ਸੀ ਕਿ ਸਾਰੇ ਰਲ ਮਿਲ ਕੇ ਰਹੋ, ਅੱਜ ਉਹਨਾਂ ਨੇ ਸੰਦੇਸ਼ ਨੂੰ ਜਿਹੜਾ ਵਾ ਤੁਸੀਂ ਕਿੱਦਾਂ ਲੋਕਾਂ ਤੱਕ ਜਿਹੜਾ
ਜੀ ਆ ਸਾਰੇ ਵੇਖੋ ਜਿੰਨੇ ਵੀ ਲੋਕ ਆ, ਕੋਈ ਸਿੱਖ ਭਾਈਚਾਰੇ ਚੋਂ ਆ, ਕੋਈ ਵਾਲਮੀਕੀ ਭਾਈਚਾਰੇ ਚੋਂ ਆ, ਕੋਈ ਮਜ਼੍ਹਬੀ ਸਿੱਖ ਚੋਂ, ਕੋਈ ਜੱਟ ਨੇ, ਸਭ ਸਾਡੇ ਨਾਲ ਨੇ, ਸਭ ਇੱਕ ਨੇ ਔਰ ਇੱਕ ਹੀ ਰਵਾਂਗੇ ਹਮੇਸ਼ਾ।
25 ਦਸੰਬਰ ਵੀ ਆ ਰਿਹਾ ਹੈ ਤੇ ਜਿਹੜਾ ਵਾ ਲੋਕਾਂ ਨੂੰ ਮੁਬਾਰਕ ਦੇ ਤੌਰ ਤੇ ਕੀ ਕਹਿਣਾ ਚਾਹੋਗੇ?
ਜੀ। ਮੈਂ ਇਹੀ ਕਹਿਣਾ ਚਾਹੁੰਦਾ ਵਾਂ ਕਿ 25 ਦਸੰਬਰ ਜੋ ਹੈ ਵਰਲਡ ਦਾ, ਪੂਰੇ ਵਰਲਡ ਦਾ ਫੇਮਸ ਤਿਉਹਾਰ ਹੈ, ਪੂਰੇ ਵਰਲਡ ਵਿੱਚ ਮਨਾਇਆ ਜਾਂਦਾ ਵਾ। ਆਸ਼ਾ ਕਰਦਾ, ਵਿਸ਼ਵਾਸ ਕਰਦਾ ਕਿ ਇਸ 25 ਦਸੰਬਰ ਤੇ ਜਿਹੜਾ ਆਉਣ ਵਾਲਾ ਨਵਾਂ ਸਾਲ ਵੀ ਆ, ਮੈਂ ਪਹਿਲੇ ਤੇ ਵਧਾਈ ਦਿੰਦਾ ਵਾਂ। ਔਰ ਮੈਂ ਕਹਿਣਾ ਚਾਹੁੰਦਾ ਕਿ ਮੇਰਾ ਜਿਹੜਾ ਲਕਸ਼ ਹੈ, ਹੋਰ ਵੀ ਨੌਜਵਾਨ ਪੀੜ੍ਹੀ ਜੋ ਨਸ਼ਿਆਂ ਦੇ ਵੱਲ ਆ, ਪਾਪ ਦੇ ਗੁੰਮਰਾਹ, ਮੈਂ ਉਹਨਾਂ ਨੂੰ ਬਚਾਵਾਂਗਾ।
ਦੱਸ ਕੇ ਤੇ ਜਿਹੜਾ ਅੱਜ ਜਿਹੜਾ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ।
ਹਾਂ, ਮੇਰਾ ਨਾਮ ਜਸਪਾਲ ਮਸੀਹ, ਚੇਅਰਮੈਨ ਆਲ ਇੰਡੀਆ ਕ੍ਰਿਸਚਨ ਸਮਾਜ ਮੋਰਚਾ। ਔਰ ਅੱਜ ਇਹ ਜਿਹੜੀ ਸ਼ੋਭਾ ਯਾਤਰਾ ਵਾ, ਸਾਡੇ ਬਹੁਤ ਹੀ ਸਤਿਕਾਰਯੋਗ ਪਾਸਟਰ ਬਲਰਾਜ ਗਿੱਲ ਜੀ, ਜਿਹੜੇ ਕਲਵਰੀ ਕ੍ਰਿਸਚਨ ਚਰਚ ਦੇ ਜਿਹੜੇ ਆ ਇੰਚਾਰਜ ਆ, ਇਬਨ ਕਲਾ ਪਿੰਡ ਦੇ ਵਿੱਚ ਜਿਹੜੀ ਇਹ ਚਰਚ ਇਹਨਾਂ ਦੀ ਚੱਲਦੀ ਉਹਦੇ ਇੰਚਾਰਜ ਆ। ਅੱਜ ਉਹਨਾਂ ਵੱਲੋਂ, ਉਹਨਾਂ ਦੀ ਕਲੀਸਿਆ ਵੱਲੋਂ ਬਹੁਤ ਹੀ ਧੂਮਧਾਮ ਨਾਲ, ਬੜੀ ਸ਼ਰਧਾ ਦੇ ਨਾਲ ਜਿਹੜਾ ਵਾ ਪ੍ਰਭੂ ਯਿਸੂ ਮਸੀਹ ਦਾ ਜਿਹੜਾ ਜਨਮ ਦਿਹਾੜਾ ਆ ਰਿਹਾ ਵਾ 25 ਦਸੰਬਰ ਦਾ, ਉਹਦਾ ਮੈਸੇਜ ਦਿੰਦੇ ਹੋਏ ਅੱਜ ਜਿਹੜਾ ਪਿੰਡ ਦੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚ, ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ ਦੀ ਹੁੰਦੀ ਹੋਏ ਇੱਕ ਵਿਸ਼ਾਲ ਜਿਹੜੀ ਸ਼ੋਭਾ ਯਾਤਰਾ ਕ੍ਰਿਸਮਸ ਨੂੰ ਸਮਰਪਿਤ ਜਿਹੜੀ ਹੈ ਕੱਢੀ ਜਾ ਰਹੀ ਹੈ ਪਾਸਟਰ ਬਲਰਾਜ ਗਿੱਲ ਜੀ ਦੀ ਅਗਵਾਈ ਦੇ ਵਿੱਚ, ਜਿਹਦੇ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਪਾਸਟਰ ਸਾਹਿਬਾਨਾਂ ਨੇ ਹਿੱਸਾ ਲਿਆ ਵਾ, ਜਿਹਦੇ ਵਿੱਚ ਮਾਣਯੋਗ ਪਾਸਟਰ ਰਾਜਪਾਲ ਜੀ ਔਰ ਮਾਣਯੋਗ ਪਾਸਟਰ ਸਾਡੇ ਸੈਮੂਅਲ ਜੀ ਉਹ ਪਹੁੰਚੇ ਆ। ਉਹਨਾਂ ਦਾ ਵੀ ਸਤਿਕਾਰ ਆ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖਦੇ ਆ ਮਸੀਹ ਭਾਈਚਾਰੇ ਦੀਆਂ ਸੰਗਤਾਂ, ਸਾਡੀਆਂ ਛੋਟੇ ਛੋਟੇ ਬੱਚੇ, ਮਾਵਾਂ, ਭੈਣਾਂ ਸਾਰੇ ਪਹੁੰਚੇ ਆ। ਇਹੋ ਮੈਸੇਜ ਜਿਸ ਤਰ੍ਹਾਂ ਸਾਡੇ ਪਾਸਟਰ ਜੀ ਨੇ ਦੱਸਿਆ ਕਿ ਪ੍ਰਭੂ ਯਿਸੂ ਮਸੀਹ ਲਈ ਪੂਰੀ ਦੁਨੀਆ ਲਈ ਆਏ, ਔਰ ਅੱਜ ਇਹ ਦਿਹਾੜਾ ਜਿਹੜਾ ਵਾ ਫੋਰਨ ਦੇ ਵਿੱਚ ਤੁਸੀਂ ਦੇਖਦੇ ਹੋ ਦੇਸ਼ਾਂ ਵਿਦੇਸ਼ਾਂ ਦੇ ਵਿੱਚ 1 ਦਸੰਬਰ ਤੋਂ ਸ਼ੁਰੂ ਹੋ ਜਾਂਦਾ। ਉਹਦੇ ਤਹਿਤ ਹੀ ਅੱਜ ਜਿਹੜਾ ਵਾ ਜਿਹੜਾ ਪਿੰਡ ਇਬਨ ਕਲਾਂ ਦੇ ਵਿੱਚ ਜਿਹੜੇ ਆ ਕਲਵਰੀ ਚਰਚ ਵੱਲੋਂ ਪਾਸਟਰ ਬਲਰਾਜ ਗਿੱਲ ਜੀ ਦੀ ਅਗਵਾਈ ਵਿੱਚ ਜਿਹੜਾ ਵਾ ਬਹੁਤ ਵੱਡੀ ਇਹ ਵਿਸ਼ਾਲ ਸ਼ੋਭਾ ਯਾਤਰਾ ਕੀਤੀ ਗਈ ਆ। ਔਰ ਉਹਨਾਂ ਨੇ ਆਪਣੀ ਗਵਾਹੀ ਵੀ ਦੱਸੀ ਆ ਕਿ ਮੇਰਾ ਮਕਸਦ ਆ ਕਿ ਜਿੰਨੇ ਨੌਜਵਾਨ ਅੱਜ ਪੰਜਾਬ ਦੇ ਵਿੱਚ ਜਿਹੜੇ ਆ ਨਸ਼ਿਆਂ ਦੇ ਵਿੱਚ ਡੁੱਬ ਚੁੱਕੇ ਆ, ਉਹਨਾਂ ਨੂੰ ਨਸ਼ਿਆਂ ਚੋਂ ਕੱਢ ਕੇ ਲੈ ਕੇ ਆਉਣਾ, ਉਸ ਪਰਮਾਤਮਾ ਅੱਗੇ ਦੁਆ ਬੰਦਗੀ ਕਰਕੇ ਉਹਨਾਂ ਦੇ ਸਰਬੱਤ ਦੇ ਭਲੇ ਦੀ ਪ੍ਰਾਰਥਨਾ ਕਰਕੇ ਉਹਨਾਂ ਨੂੰ ਇਸ ਚੀਜ਼ ਤੋਂ ਬਚਾਉਣਾ, ਜਿੱਦਾਂ ਮੈਂ ਵੀ ਬਚਿਆ ਵਾਂ, ਮੇਰਾ ਪਰਿਵਾਰ ਵੀ ਰੋਂਦਾ ਸੀ। ਜਿਹੜੇ ਉਹ ਨਸ਼ਿਆਂ 'ਚ ਸਾਡੇ ਭਰਾ, ਜਿਹੜੇ ਨੌਜਵਾਨ ਪੀੜ੍ਹੀ ਡੁੱਬ ਰਹੀ ਆ, ਉਹਨਾਂ ਨੂੰ ਵੀ ਬਾਹਰ ਲਿਆਉਣਾ ਚਾਹੁੰਦੇ ਆ। ਇਹੋ ਉਹਨਾਂ ਦਾ ਮਕਸਦ ਆ। ਔਰ ਸਰਬੱਤ ਦੇ ਭਲੇ ਲਈ ਉਹਨਾਂ ਨੇ ਅੱਜ ਜਿਹੜੀ ਪ੍ਰਾਰਥਨਾ ਕੀਤੀ ਆ ਔਰ ਜਗ੍ਹਾ ਬਜਗ੍ਹਾ ਜਿਹੜੇ ਆ ਲੰਗਰ ਲਗਾਏ ਗਏ ਆ ਔਰ ਬੜਾ ਉਤਸ਼ਾਹ ਮਿਲਿਆ ਵਾ। ਪਿੰਡ ਜਿਹੜੇ ਪਿੰਡ 'ਚ ਵੀ ਗਏ ਆ, ਉਸ ਪਿੰਡ ਵੱਲੋਂ ਸਾਨੂੰ ਵੱਡਾ ਉਤਸ਼ਾਹ ਮਿਲਿਆ ਵਾ। ਉਹਦੇ ਨਾਲ ਨਾਲ ਪੰਜਾਬ ਦੇ ਵਿੱਚ ਜਿਹੜਾ ਵਾ ਤੁਹਾਨੂੰ ਪਤਾ ਹੈ ਗੁਰੂਆਂ ਪੀਰਾਂ ਦੀ ਧਰਤੀ ਆ, ਸਾਡੇ ਜੋ ਜਿਹੜੇ ਸ਼ਹੀਦੀ ਦਿਹਾੜੇ ਵੀ ਆ ਰਹੇ ਆ ਔਰ 25 ਦਸੰਬਰ ਵੀ ਜਿਹੜਾ ਨਾਲ ਹੀ ਆਉਂਦਾ ਵਾ, ਤੇ ਇਸ ਕਰਕੇ ਜਿਹੜਾ ਸਾਨੂੰ ਰਲ ਮਿਲ ਕੇ ਜਿਹੜੇ ਆ ਉਹ ਮਨਾਉਣੇ ਚਾਹੀਦੇ ਆ। ਔਰ ਜਿਹੜੇ ਆ ਸ਼ਹੀਦੀ ਦਿਹਾੜੇ ਆ, ਅਸੀਂ ਉਹਨਾਂ ਨੂੰ ਵੀ ਆਪਣੇ ਕ੍ਰਿਸਚਨ ਭਾਈਚਾਰੇ ਵੱਲੋਂ ਪੂਰਾ ਬਹੁਤ ਸਤਿਕਾਰ ਕਰਦੇ ਆ ਔਰ ਨਤਮਸਤਕ ਹੁੰਦੇ ਉਹਨਾਂ ਨੂੰ ਵੀ, ਕਿਉਂਕਿ ਉਹਨਾਂ ਨੇ ਇੱਕ ਬਹੁਤ ਵੱਡੀ ਆਪਣੀ ਕੌਮ ਲਈ, ਆਪਣੇ ਪੰਥ ਲਈ ਜਿਹੜੀਆਂ ਸ਼ਹੀਦੀਆਂ ਦਿੱਤੀਆਂ ਵਾ। ਜਿਸ ਤਰ੍ਹਾਂ ਪ੍ਰਭੂ ਯਿਸੂ ਮਸੀਹ ਨੇ ਪੂਰੀ ਦੁਨੀਆ ਦੇ ਮੁਕਤੀ ਲਈ ਕੁਰਬਾਨੀ ਕੀਤੀ ਆ, ਉਹਨਾਂ ਨੇ ਵੀ ਕੁਰਬਾਨੀਆਂ ਕੀਤਾ ਵਾ। ਮਸੀਹ ਭਾਈਚਾਰਾ ਉਹਨਾਂ ਨੂੰ ਵੀ ਜਿਹੜਾ ਵਾ ਬਹੁਤ ਸ਼ਰਧਾ ਜਿਹੜੀ ਆ, ਸ਼ਰਧਾ ਦੇ ਫੁੱਲ ਭੇਟ ਕਰਦਾ ਵਾ ਔਰ ਨਤਮਸਤਕ ਹੁੰਦਾ ਵਾ। ਔਰ ਅੱਜ ਦੇ ਦਿਨ ਦੀ ਮੇਰੀ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਪੂਰੇ ਸੰਸਾਰ 'ਚ ਵਸਦੇ ਪੂਰੇ ਮਸੀਹ ਭਾਈਚਾਰੇ ਨੂੰ, ਪੂਰੇ ਜਗਤ ਨੂੰ ਆਉਣ ਵਾਲੇ ਕ੍ਰਿਸਮਸ ਦਿਹਾੜੇ ਦੀ ਔਰ ਜੋ ਆਉਣ ਵਾਲਾ ਜੋ ਵੱਡਾ ਦਿਨ ਆ, ਵੱਡਾ ਦਿਨ ਤੇ ਨਵੇਂ ਸਾਲ ਦੀ ਮੈਂ ਜਸਪਾਲ ਮਸੀਹ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਵਾ ਸਮੁੱਚੇ ਮਸੀਹ ਭਾਈਚਾਰੇ ਵੱਲੋਂ। ਔਰ ਸਾਨੂੰ ਪਾਸਟਰ ਜੀ ਦਾ ਪਿਆਰ ਦਾ ਸੁਨੇਹਾ ਦਿੱਤਾ ਕਿ ਹਿੰਦੂ, ਮੁਸਲਮ, ਸਿੱਖ, ਈਸਾਈ ਆਪਸ ਵਿੱਚ ਹੈ ਭਾਈ ਭਾਈ, ਏਕਤਾ 'ਚ ਰਹਿਣਾ ਚਾਹੀਦਾ ਵਾ। ਕਿਸੇ ਦੇ ਵੀ ਧਰਮ ਨੂੰ ਛੋਟਾ ਨੀਵਾਂ ਕਰਨ ਦੀ ਲੋੜ ਨਹੀਂ ਆ, ਕਿਉਂਕਿ ਇੱਕ ਬਹੁਤ ਵੱਡਾ ਪੰਜਾਬ 'ਚ ਇੱਕ ਅੱਛਾ ਗੁਲਦਸਤਾ ਵਾ, ਸਾਰੇ ਧਰਮ ਰਲ ਮਿਲ ਕੇ ਸਾਨੂੰ ਤਿਉਹਾਰ ਮਨਾਉਣੇ ਚਾਹੀਦੇ ਆ। ਧੰਨਵਾਦ, ਜੈ ਮਸੀਹ ਦੀ, ਹਾਲੇਲੂਇਆ, ਹਾਲੇਲੂਇਆ, thank you.